ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ 28 ਦਸੰਬਰ ਪੰਜਾਬ ਦੇ ਮੌਸਮ ਦੀ ਕਿ 28 ਦਸੰਬਰ ਨੂੰ ਪੰਜਾਬ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਹੈ। ਵੀਰੋ, ਜੋ ਸਿਸਟਮ ਦਾ ਜ਼ਿਆਦਾਤਰ ਪ੍ਰਭਾਵ ਸੀ ਆਪਾਂ ਨੂੰ ਕੱਲ੍ਹ 27 ਦਸੰਬਰ ਦੇ ਦਿਨ ਨੂੰ ਤਕਰੀਬਨ ਅੱਧੀ ਕੁ ਰਾਤ ਤੱਕ ਜ਼ਿਆਦਾ ਪ੍ਰਭਾਵ ਦੇਖਣ ਨੂੰ ਮਿਲਿਆ। ਉਸ ਤੋਂ ਬਾਅਦ ਵੀਰੋ ਜੋ ਸਿਸਟਮ ਦਾ ਪ੍ਰਭਾਵ ਸੀ ਉਹ ਘੱਟ ਚੁੱਕਿਆ। ਸਿਸਟਮ ਦਾ ਜੋ ਜ਼ੋਰਾਂ ਦਾ ਪ੍ਰਭਾਵ ਸੀ ਵੀਰੋ, ਉਹ ਅੱਗੇ ਲੰਘ ਚੁੱਕਿਆ, ਪਰ ਛੋਟੇ ਮੋਟੇ ਜੋ ਬੱਦਲੀ ਅੰਸ਼ ਬਚਦੇ ਨੇ ਉਹ ਫਿਲਹਾਲ ਪੰਜਾਬ ਦੇ ਉੱਪਰ ਦੀ ਆਵਾਜਾਈ ਕਰਨਗੇ। ਇਸ ਲਈ 28 ਦਸੰਬਰ ਨੂੰ ਪੰਜਾਬ ਦਾ ਮੌਸਮ ਕੁੱਲ ਮਿਲਾ ਕੇ ਵੀਰੋ ਦੁਪਹਿਰ ਕੁ ਤੱਕ, ਸ਼ਾਮ ਦੇ 3-4 ਵਜੇ ਤੱਕ ਬੱਦਲਵਾਈ ਵਾਲਾ ਹੀ ਦੇਖਣ ਨੂੰ ਮਿਲੇਗਾ ਤੇ ਵੀਰੋ ਉਸ ਤੋਂ ਬਾਅਦ ਹੌਲੀ ਹੌਲੀ ਪੰਜਾਬ ਦਾ ਮੌਸਮ ਸੁਧਰਨਾ ਸ਼ੁਰੂ ਹੋ ਜਾਵੇਗਾ। ਅੱਜ ਕੱਲ੍ਹ ਦੇ ਮੁਕਾਬਲੇ ਵੀਰੋ ਬਰਸਾਤ ਦੇ ਅਸਾਰ ਨਾ ਮਾਤਰ ਹੀ ਹੋਣਗੇ, ਕਿਤੇ ਛੋਟੀ ਮੋਟੀ ਕਿਣਮਿਣ ਹੋ ਸਕਦੀ ਹੈ, ਪਰ ਕੋਈ ਜ਼ਿਆਦਾ ਮੀਂਹ ਦੇ ਅਸਾਰ ਅੱਜ 28 ਦਸੰਬਰ ਨੂੰ ਨਹੀਂ ਹੋਣਗੇ। ਪੱਛਮੀ ਭਾਗਾਂ ਤੋਂ ਵੀਰੋ ਜਿਵੇਂ ਕਿ ਮੁਕਤਸਰ ਸਾਹਿਬ, ਬਠਿੰਡਾ, ਮਾਨਸਾ, ਬਰਨਾਲਾ, ਇਹਨਾਂ ਖੇਤਰਾਂ ਤੋਂ ਮੌਸਮ ਸਾਫ਼ ਹੋਣਾ ਸ਼ੁਰੂ ਹੋਵੇਗਾ ਤਾਂ ਹੌਲੀ ਹੌਲੀ ਪੂਰਬੀ ਭਾਗਾਂ ਵੱਲ ਨੂੰ ਵੀਰੋ ਜੋ ਬੱਦਲਵਾਈ ਅੱਗੇ ਗੁਜ਼ਰ ਜਾਵੇਗੀ। ਉਸ ਤੋਂ ਬਾਅਦ ਪੰਜਾਬ ਦਾ ਮੌਸਮ ਉਮੀਦ ਹੈ ਕਿ ਵੀਰੋ ਸ਼ਾਮ ਦੇ ਪਿਛਲੇ ਘੰਟਿਆਂ ਦੇ ਵਿੱਚ ਆਪਾਂ ਨੂੰ ਕੁਝ ਖੇਤਰਾਂ ਦੇ ਵਿੱਚ ਧੁੱਪ ਵੀ ਦੇਖਣ ਨੂੰ ਮਿਲ ਸਕਦੀ ਹੈ। ਬਰਸਾਤ ਦਾ ਵੀਰੋ ਪ੍ਰਭਾਵ ਅੱਜ ਨਾ ਮਾਤਰ ਹੀ ਦੇਖਣ ਨੂੰ ਮਿਲੇਗਾ। ਹਵਾਵਾਂ ਨਾ ਮਾਤਰ ਰਫ਼ਤਾਰ ਤੇ ਥੋੜ੍ਹੀਆਂ ਮੋਟੀਆਂ ਵੀਰੋ ਹਵਾਵਾਂ ਚੱਲਣਗੀਆਂ, ਪਰ ਠੰਡ ਦਾ ਜੋ ਪ੍ਰਭਾਵ ਹੈ ਵੀਰੋ ਆਉਂਦੇ ਦਿਨਾਂ ਦੇ ਵਿੱਚ ਵਧੇਗਾ, ਕਿਉਂਕਿ ਹੁਣ ਤੱਕ ਬਰਸਾਤ ਨਹੀਂ ਸੀ ਪਈ ਚੰਗੀ। ਬਰਸਾਤ ਦੇ ਕਾਰਨ ਵੀਰੋ ਜੋ ਠੰਡ ਸੀ ਉਹ ਜ਼ਿਆਦਾ ਨਹੀਂ ਹੋਈ ਸੀ, ਪਰ ਹੁਣ ਤੋਂ ਬਾਅਦ ਆਪਾਂ ਨੂੰ ਠੰਡ ਦੇਖਣ ਨੂੰ ਮਿਲੇਗੀ। ਧੁੰਦ, ਠੰਡ, ਇੱਦਾਂ ਦਾ ਮਾਹੌਲ ਆਉਂਦੇ ਦਿਨਾਂ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲੇਗਾ। ਇਸ ਲਈ ਵੀਰੋ ਅੱਜ ਮੌਸਮ ਦਾ ਤਕਰੀਬਨ ਸ਼ਾਮ ਤੋਂ ਪਹਿਲਾਂ ਪਹਿਲਾਂ ਵੀਰੋ ਸਾਫ਼ ਹੋਣ ਦੀ ਉਮੀਦ ਹੈ ਅਤੇ ਬਰਸਾਤ ਦੇ ਅਸਾਰ ਨਾ ਮਾਤਰ ਹੋਣਗੇ। ਸੋ ਬਾਕੀ ਵੀਰੋ ਜਾਣਕਾਰੀ ਜਿਵੇਂ ਵੀ ਆਪਾਂ ਨੂੰ ਮਿਲੂਗੀ ਸ਼ਾਮ ਦੀ ਵੀਡੀਓ 'ਚ ਲੈ ਕੇ ਆਪਾਂ ਫੇਰ ਹਾਜ਼ਰ ਹੋਵਾਂਗੇ। ਸੋ ਮੌਸਮ ਦੀ ਹਰ ਪ੍ਰਕਾਰ ਦੀ ਸਹੀ ਜਾਣਕਾਰੀ ਲਈ ਚੈਨਲ Chahal kheti sewa centre ਨਾਲ ਬਣੇ ਰਹੋ ਜੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।